ਹੁਣ ਸਿੱਖੀ 'ਚ ਤਨਖਾਹ ਕੀ ਹੁੰਦੀ ਹੈ? ਮਾਫ ਕਰਿਓ, ਪਤਾ ਸੀ ਕੀ ਸਮਝੀ ਜਾਂਦੇ ਆ, ਸਜ਼ਾ ਲੱਗੀ। ਤਨਖਾਹ ਅੱਜ ਵੀ ਲੱਗਦੀ ਨਾ। ਉਹ ਗੁਰਮੁਖ ਪਿਆਰਿਓ, ਸਜ਼ਾ ਉਹਨਾਂ ਲੋਕਾਂ ਨੂੰ ਲੱਗਦੀ ਹੈ ਜਿਨ੍ਹਾਂ ਨੂੰ ਦੁੱਖ ਦੇਣਾ ਹੁੰਦਾ। ਗੁਰੂ ਦੇ ਘਰ ਚੋਂ ਸਿੱਖ ਨੂੰ ਸਜ਼ਾ ਨਹੀਂ ਲੱਗਦੀ, ਦੁੱਖ ਨਹੀਂ ਦਿੰਦਾ। ਗੁਰੂ ਪਿਆਰ ਗਲਵੱਕੜੀ 'ਚ ਲੈ ਕੇ ਕੋਮਲਤਾ ਦੇ ਨਾਲ ਗਲਤੀ ਦਾ ਅਹਿਸਾਸ ਕਰਾ ਕੇ ਉਹਦੀਆਂ ਭੁੱਲਾਂ ਦੇ ਦਾਗ ਨੂੰ ਧੋਣਾ ਚਾਹੁੰਦਾ ਹੈ, ਪਰਉਪਕਾਰ ਕਰਦਾ ਹੈ, ਗੁਰੂ ਸਜ਼ਾ ਨਹੀਂ ਦਿੰਦਾ। ਪਤਾ ਨਹੀਂ ਅਸੀਂ ਕੀ ਸਮਝੀ ਬੈਠੇ ਆ। ਆ ਹੁਣ ਚੱਲਿਆ ਨਾ ਦੌਰ, ਤਨਖਾਹ ਦੇ ਅਰਥ ਬਿਲਕੁਲ ਹੀ ਸਾਨੂੰ ਮਾਫੀ ਮੰਗ ਕੇ ਕਹਿੰਦਾ, ਜਿਹਨੂੰ ਬੁੱਧੀ ਦਾ ਵਿੱਚ ਕੱਖ ਵੀ ਨਹੀਂ ਪਤਾ ਸਿੱਖ ਸਿਧਾਂਤਾਂ ਦਾ, ਉਹ ਵੀ ਤਨਖਾਹ ਦੇ ਅਰਥ ਆਪਣੇ ਆਪਣੇ ਹਿਸਾਬ ਨਾਲ ਕਰ ਰਿਹਾ। ਦੁਨੀਆ ਦੇ ਤਖਤਾਂ ਨਾਲ, ਦੁਨੀਆ ਦੇ ਜਿੰਨੇ ਤਖਤ ਨੇ, ਜਿੱਥੇ ਜਿੱਥੇ ਤਖਤ ਨੇ ਉੱਥੇ ਉੱਥੇ ਨਾਲ ਕਤਲਗਾਹਾਂ ਬਣੀਆਂ ਨੇ, ਸਜ਼ਾਵਾਂ ਦੇ ਕੇਂਦਰ ਬਣੇ, ਜੇਲ੍ਹਾਂ ਬਣੀਆਂ ਨੇ, ਤਾਂ ਕਿ ਦੁੱਖ ਦੇ ਕੇ ਕਿਸੇ ਨੂੰ ਕਸ਼ਟ ਦੇ ਕੇ ਉਹਦੇ ਕੀਤੇ ਦਾ ਅਹਿਸਾਸ ਕਰਵਾਇਆ ਜਾਏ ਜਾਂ ਉਹਨੂੰ ਦੁੱਖ ਭੋਗਣ ਲਈ ਮਜਬੂਰ ਕੀਤਾ ਜਾਏ। ਜਿੱਦਣ ਮੇਰੇ ਗੁਰੂ ਨੇ ਅਕਾਲ ਦਾ ਤਖਤ ਬਣਾਇਆ ਤੇ ਨਾਲ ਪਨਿਸ਼ਮੈਂਟ ਕੇਂਦਰ ਨਹੀਂ ਬਣਾਇਆ, ਕਿਉਂਕਿ ਇੱਥੇ ਕਸ਼ਟ ਨਹੀਂ ਦਿੱਤਾ ਜਾਂਦਾ, ਇੱਥੇ ਭਲਾ ਕੀਤਾ ਜਾਂਦਾ। ਤੇ ਜਿਹਨੂੰ ਤਨਖਾਹ ਕਹਿੰਦੇ ਆ, ਉਹ ਤਨਖਾਹ ਕੀ ਹੁੰਦੀ ਹੈ ਕਿ ਆਪਣੇ ਸੇਵਕ ਤੇ ਲੱਗੇ ਹੋਏ ਦਾਗ ਗੁਰੂ ਪਿਆਰ ਨਾਲ ਧੋਵੇ, ਉਹਨੂੰ ਅਹਿਸਾਸ ਕਰਾਣਾ। ਤੇ ਉਹ ਦਾਗ ਕਿਵੇਂ ਧੋਤੇ ਜਾਂਦੇ ਆ? ਸੇਵਾ ਕਰਕੇ। ਇਹਨੂੰ ਸਿੱਖੀ 'ਚ ਤਨਖਾਹ ਕਹਿੰਦੇ ਆ। ਸਾਧ ਸੰਗਤ, ਗੁਨਾਹ ਗੁਨਾਹ ਆ, ਪਰ ਗੁਨਾਹ ਦੇ ਬਦਲੇ ਤੇ ਕਸ਼ਟ, ਦੁੱਖ, ਤਕਲੀਫ ਜਾਂ ਜਲੀਲ ਨਹੀਂ ਕੀਤਾ ਜਾ ਰਿਹਾ। ਗੁਨਾਹ ਦੇ ਬਦਲੇ 'ਚ ਕੀ ਕੀਤਾ ਜਾ ਰਿਹਾ? ਕਿ ਭਾਈ ਟਹਿਲ ਕਰ, ਸਿੱਖਾਂ ਦੇ ਜੋੜੇ ਝਾੜ, ਤੇਰੇ ਪਾਪ ਧੋਤੇ ਜਾਣ। ਤਨਖਾਹ ਵੀ ਪਰ ਉਪਕਾਰ ਹੈ, ਕਿਸੇ ਨੂੰ ਜਲੀਲ ਕਰਨ ਵਾਸਤੇ, ਦੁੱਖ ਦੇਣ ਵਾਸਤੇ ਤਨਖਾਹ ਨਹੀਂ ਲੱਗਦੀ। ਗਲਤੀਆਂ ਦਾ ਅਹਿਸਾਸ ਕਰੇ ਕੋਈ ਸਿੱਖ। ਬੜੇ ਸਿੱਖ ਸਨ ਜੀ, ਬੜੀਆਂ ਬੜੀਆਂ ਵੱਡੀਆਂ ਗਲਤੀਆਂ। ਇੱਥੇ ਜ਼ਿੰਮੇਵਾਰ ਸਿੱਖ ਕੁੜੀ ਮਾਰਦੇ ਦਾਗ ਲੱਗੇ, ਕੌਮ ਚੋਂ ਛੇਕ ਦਿੱਤਾ, ਪਰ ਅੰਦਰ ਦੀ ਵੇਦਨਾ ਲੈ ਕੇ ਪੰਥ ਕੋਲ ਹਾਜ਼ਰ ਹੋਏ, ਗਲਵੱਕੜੀ ਚ ਲੈ ਲਿਆ ਪੰਥ ਨੇ ਜੀ। ਮੈਂ ਇਹ ਨਹੀਂ ਕਹਿੰਦਾ ਕਿ ਗੁਨਾਹ ਛੋਟੇ ਨੇ ਕਿ ਵੱਡੇ ਨੇ, ਇਹ ਇਹ ਵਕਾਲਤ ਨਹੀਂ ਕਿਸੇ ਦੀ ਕਰ ਰਿਹਾ ਮੈਂ, ਪਰ ਜਦੋਂ ਪੰਥ ਦੀ ਸ਼ਰਨ ਵਿੱਚ ਕੋਈ ਆਉਂਦਾ ਤੇ ਉੱਥੇ ਤਨਖਾਹ ਦੇ ਅਰਥ ਜਿੱਦਾਂ ਅਸੀਂ ਸੋਚ ਰਹੇ ਨਾ ਵੀ ਕਿਸੇ ਨੂੰ ਜਲੀਲ ਕਰਨਾ ਹੁੰਦੇ ਆ, ਉਹ ਨਹੀਂ ਹੁੰਦੇ ਸਾਧ ਸੰਗਤ। ਇਹ ਬੜੀ ਪਵਿੱਤਰ ਮਰਯਾਦਾ ਹੈ ਸਿੱਖੀ ਦੀ। ਇਹਨੂੰ ਅਸੀਂ ਇੱਕ ਦੂਜੇ ਵਿਰੁੱਧ ਹਥਿਆਰ ਨਾ ਬਣਾਈਏ, ਬਲਕਿ ਇਸ ਲਈ ਬਣਾਈ ਗਈ ਹੈ ਕਿ ਕੋਈ ਟੁੱਟੇ ਨਾ ਸਿੱਖੀ ਨਾਲੋਂ, ਟੁੱਟਦੇ ਨੂੰ ਵੀ ਗਲ ਨਾ ਲਾ ਲਈਏ ਅਸੀਂ, ਇਸ ਲਈ ਹੈ ਇਹ।
ਇਹਦੇ ਵਿੱਚ ਇਮਾਨਦਾਰੀ ਹੋਣੀ ਚਾਹੀਦੀ ਹੈ ਵੀ ਵਾਕਈ ਜੀ ਹੁਣ ਜੇ ਇਹ ਤਨਖਾਹ ਲੱਗਦੀ ਹੈ ਤੇ ਇਹ ਟੁੱਟਿਆਂ ਨੂੰ ਜੋੜਨ ਵਾਸਤੇ ਹੈ, ਇਹ ਗੁਨਾਹਗਾਰ ਦਾ ਭਲਾ ਕਰਨ ਵਾਸਤੇ ਹੈ। ਗੁਨਾਹਗਾਰ ਨੂੰ ਵੀ ਇਹ ਅਹਿਸਾਸ ਹੋਣਾ ਚਾਹੀਦਾ ਕਿ ਇਹ ਮੇਰੀ ਬੇਇੱਜ਼ਤੀ ਨਹੀਂ ਹੋ ਰਹੀ, ਮੇਰਾ ਭਲਾ ਹੋ ਰਿਹਾ ਹੈ। ਗੁਰੂ ਘਰ ਦੇ ਵਿੱਚ, ਗੁਰੂ ਪੰਥ ਦੇ ਵਿੱਚ ਐਸੀ ਮਰਯਾਦਾ ਕਾਇਮ ਕੀਤੀ ਹੈ। ਔਰ ਤਨਖਾਹ ਤਨਖਾਹ ਹੁੰਦੀ ਹੈ। ਸਿੱਖ ਇਤਿਹਾਸ ਵਿੱਚ ਇੱਥੋਂ ਤੱਕ ਕਿ ਕੁਝ ਸਿੱਖਾਂ ਨੂੰ ਕਈ ਵਾਰੀ ਇੱਕ ਦਾਤਨ ਦੀ ਤਨਖਾਹ ਲਾਈ ਵੀ ਤੂੰ ਦਾਤਨ ਲਿਆ ਕੇ ਸਿੱਖਾਂ 'ਚ ਵੰਡਣੀ, ਇੱਕ ਦਾਤਨ ਦੀ ਵੀ, ਇਹ ਵੀ ਜ਼ਿਕਰ ਆਉਂਦਾ ਇਤਿਹਾਸ 'ਚ। ਤੇ ਉਹਨੂੰ ਵੀ ਤਨਖਾਹੀਆ ਮੰਨਿਆ ਜਾਂਦਾ, ਇਸ ਲਈ ਨਹੀਂ ਕਿ ਉਹਨੂੰ ਬੇਇੱਜ਼ਤ ਕਰਨਾ, ਉਹਨੂੰ ਗਲਤੀ ਦਾ ਅਹਿਸਾਸ ਕਰਾਉਣਾ ਤੇ ਟੁੱਟੇ ਹੋਏ ਨੂੰ ਪੰਥ ਨਾਲ ਜੋੜਨਾ। ਚੱਲ ਪਈ ਤਨਖਾਹ ਭੁਗਤ, ਫਿਰ ਉਸੇ ਦੇ ਭਲੇ ਲਈ ਅਰਦਾਸ ਕਰਨੀ। ਜਦੋਂ ਉਹਨੇ ਅਹਿਸਾਸ ਗਲਤੀ ਦਾ ਕਰਕੇ ਉਸ ਤਨਖਾਹ ਨੂੰ ਆਪਣੀ ਝੋਲੀ 'ਚ ਪਾਉਣਾ, ਭੁਗਤਣਾ, ਤੇ ਫਿਰ ਪੰਥ ਨੇ ਉਸੇ ਦੇ ਜਿਹਦੇ ਨਾਲ ਜੇ ਇਹਨੂੰ ਨਫ਼ਰਤ ਕਿਹਾ ਜਾਏ, ਘਿਰਨਾ ਕਿਹਾ ਜਾਏ, ਤੇ ਫਿਰ ਗੁਰਮੁਖੋ ਦੀ ਅਰਦਾਸ ਕਿੱਦਾਂ ਹੋਣੀ? ਬਲਕਿ ਜਦੋਂ ਉਹਨੇ ਨਿਮਰਤਾ ਦੇ ਨਾਲ ਪੰਥ ਅੱਗੇ ਆ ਕੇ ਗੁਰੂ ਗ੍ਰੰਥ ਅੱਗੇ ਅਰਦਾਸ ਕਰਨੀ, ਫਿਰ ਉਹਨੂੰ ਹੀ ਉਹਦੇ ਗੁਨਾਹ ਬਖਸ਼ ਕੇ ਪੰਥ ਨੇ, ਪੰਜਾਂ ਪਿਆਰੇ ਸਾਹਿਬਾਨਾਂ ਨੇ ਫਿਰ ਉਹਨੂੰ ਬਖਸ਼ੇ ਜਾਣ ਦੀ, ਪੰਥ ਵਿੱਚ ਸ਼ਾਮਲ ਕਰਨ ਦੀ ਅਰਦਾਸ ਕਰਨੀ।